ਜਿਹੜੇ ਬਾਜ਼ਾਰ ਦੇ ਵਿੱਚ ਤੁਸੀਂ ਪੰਦਰਾਂ ਸੌ ਸੋਲਾਂ ਸੌ ਰੁਪਏ ਦਾ ਕੱਪੜਾ ਲੈਂਦੇ ਹੋ ਕੁੜਤੇ ਪਜਾਮੇ ਦਾ, ਇੱਥੇ ਆ ਜਾਓ, ਸੱਤ ਸੌ ਰੁਪਏ ਦਾ ਕੁੜਤਾ ਪਜਾਮਾ ਦੇਵਾਂਗੇ। ਵੱਡਾ ਫਾਇਦਾ ਕੀ ਆ, ਇੱਕ ਸੌ ਪਚਾਨਵੇਂ ਰੁਪਏ 'ਚ ਸਿਲਾਈ ਕਰਕੇ ਦੇਵਾਂਗੇ। ਬਾਜ਼ਾਰ 'ਚ ਜਾਓ, ਛੇ ਸੱਤ ਸੌ ਰੁਪਏ ਤੋਂ ਘੱਟ ਕੋਈ ਸਿਲਾਈ ਨਹੀਂ ਲੈਂਦਾ। ਅਸੀਂ ਇੱਕ ਸੌ ਪਚਾਨਵੇਂ ਦੇ ਵਿੱਚ ਕੁੜਤਾ ਪਜਾਮਾ ਸਿਲਾਈ ਕਰਕੇ ਦੇਵਾਂਗੇ। ਪੰਦਰਾਂ ਸੌ ਦਾ ਕੱਪੜਾ, ਅੱਠ ਸੌ ਰੁਪਈਆ ਸਵਾਈ, ਜਿਹੜਾ ਤੇਈ ਸੌ ਰੁਪਏ ਦਾ ਕੁੜਤਾ ਪਜਾਮਾ ਬਾਜ਼ਾਰ 'ਚ, ਸਾਡੇ ਕੋਲ ਸਿਰਫ ਅੱਠ ਸੌ ਪਚਾਨਵੇਂ 'ਚ ਲੈ ਜਾਓ, ਸਿਲਾਈ ਕਰਕੇ ਦਵਾਂਗੇ, ਰੰਗ ਜਿਹੜਾ ਮਰਜ਼ੀ। ਹੁਣ ਬਾਜ਼ਾਰ ਤੁਸੀਂ ਜਾਂਦੇ ਹੋ, ਟੂ ਪੀਸ ਕੋਟ ਪੈਂਟ ਲੈਂਦੇ ਹੋ, ਕੋਈ ਦਸ ਹਜ਼ਾਰ, ਕੋਈ ਬਾਰਾਂ ਹਜ਼ਾਰ, ਕੋਈ ਤੇਰਾਂ ਹਜ਼ਾਰ। ਇੱਥੇ ਦਸ ਦਸ ਹਜ਼ਾਰ ਵਾਲੇ ਕੋਟ ਪੈਂਟ ਵੀ ਕਰਤੇ ਸਿਰਫ ਉਨੱਤੀ ਸੌ ਪਚਾਨਵੇਂ 'ਚ, ਸਿਲਾਈ ਕਰਕੇ ਦਵਾਂਗੇ ਉਨੱਤੀ ਸੌ ਪਚਾਨਵੇਂ 'ਚ। ਜੇ ਸਾਡਾ ਕੋਈ ਸ਼ੌਕੀਨ ਵੀਰ ਕਹਿੰਦਾ ਵੀ ਸਾਨੂੰ ਥ੍ਰੀ ਪੀਸ ਕੋਟ ਪੈਂਟ ਚਾਹੀਦਾ, ਬਾਜ਼ਾਰ ਦਾ ਰੇਟ ਪੰਦਰਾਂ ਹਜ਼ਾਰ, ਸੋਲਾਂ ਹਜ਼ਾਰ, ਸਤਾਰਾਂ ਹਜ਼ਾਰ, ਇੱਥੇ ਆ ਜਾਓ, ਪੰਦਰਾਂ ਹਜ਼ਾਰ ਵਾਲਾ ਥ੍ਰੀ ਪੀਸ ਕੋਟ ਪੈਂਟ ਸਿਰਫ ਸੈਂਤੀ ਸੌ ਸੱਠ 'ਚ ਲੈ ਜਾਓ। ਹੁਣ ਸ਼ੇਰਵਾਨੀ ਦੀ ਗੱਲ ਕਰ ਲੈਂਦੇ ਆ। ਜਿੱਥੇ ਮਰਜ਼ੀ ਛੋਟੀ ਦੁਕਾਨ ਤੇ ਚਲ ਜਾਓ, ਵੱਡੇ ਸ਼ੋਰੂਮ ਤੇ ਚਲ ਜਾਓ, ਪੰਦਰਾਂ ਹਜ਼ਾਰ ਰੁਪਏ ਤੋਂ ਘੱਟ ਤੁਹਾਨੂੰ ਸ਼ੇਰਵਾਨੀ ਕਿਸੇ ਨੇ ਨਹੀਂ ਦੇਣੀ। ਤੁਸੀਂ ਸਾਡੇ ਕੋਲ ਆ ਜਾਓ, ਪੰਦਰਾਂ ਹਜ਼ਾਰ ਵਾਲੀ ਸ਼ੇਰਵਾਨੀ ਸਿਰਫ ਪੈਂਹਠ ਸੌ ਰੁਪਏ ਦੇ ਵਿੱਚ ਸਿਲਾਈ ਕਰਕੇ ਕੱਪੜੇ ਨਾਲ ਤਿਆਰ ਕਰਕੇ ਆਪਾਂ ਦੇ ਦਿਆਂਗੇ।
ਚਾਰ ਦਿਨ ਦੇ ਲਈ ਬਹੁਤ ਭਾਰੀ ਸੇਲ ਲਾਤੀ ਕੁੜਤੇ ਪਜਾਮੇ ਤੇ ਇੱਕ ਸੌ ਪਚਾਨਵੇਂ ਰੁਪਏ ਸਵਾਈ ਦੇ। ਦੇਖੋ, ਸਭ ਤੋਂ ਵੱਡੀ ਕਾਰਨ ਕੀ ਹੈ? ਸਾਡੇ ਕੋਲ ਫੈਕਟਰੀ ਆਪਦੀ, ਕੱਪੜਾ ਆਪਦਾ, ਕਾਰੀਗਰ ਆਪਦੇ। ਕੁੜਤੇ ਪਜਾਮੇ ਪੇਪਰ ਕਾਟਨ, ਗੀਜ਼ਾ ਕਾਟਨ ਸਾਡੇ ਕੋਲ ਨੌ ਸੌ ਰੁਪਏ ਤੋਂ, ਲੇਲਣ ਦਾ ਕੁੜਤਾ ਪਜਾਮਾ ਪੰਦਰਾਂ ਸੌ ਰੁਪਏ ਦਾ। ਆ ਤਾਂ ਮਾੜਾ ਜਿਹਾ ਕੈਮਰਾ ਮਾਰ ਦਿਓ, ਕੋਈ ਤਿੰਨ ਸੌ ਚਾਲੀ ਰੁਪਏ ਮੀਟਰ, ਕੋਈ ਚਾਰ ਸੌ ਰੁਪਏ ਮੀਟਰ, ਕੋਈ ਤਿੰਨ ਸੌ ਪੱਚੀ ਰੁਪਏ ਮੀਟਰ। ਚੈੱਕ ਕਰ ਲਓ, ਵੱਡੇ ਵੱਡੇ ਬ੍ਰਾਂਡ ਸੀਆਰਾਮ, ਰੇਮੰਡ ਦੇ ਕੁੜਤੇ ਪਜਾਮੇ ਲੇਲਣ ਜੇ ਮੈਟੀ ਜੇ ਵਾਈਟ ਦੇ ਵਿੱਚ ਤਾਂ ਬਹੁਤ ਆ। ਇਹੀ ਸ਼ਰਟ ਆ ਕੋਈ ਤੁਹਾਨੂੰ ਪੰਜ ਹਜ਼ਾਰ ਦੀ, ਕੋਈ ਸੱਤ ਹਜ਼ਾਰ ਦੀ, ਕੋਈ ਘੱਟ ਤੋਂ ਘੱਟ ਵੀ ਮੈਂ ਕਹਿੰਦਾ ਪੰਦਰਾਂ ਸੌ ਦੋ ਹਜ਼ਾਰ ਤੋਂ ਘੱਟ ਸ਼ਰਟ ਮਿਲਣੀ ਨਹੀਂ। ਸਾਡੇ ਕੋਲ ਕੋਈ ਪੰਜ ਸੌ, ਸੱਤ ਸੌ, ਸਾਢੇ ਤਿੰਨ ਸੌ ਤੋਂ ਸ਼ਰਟ ਸਾਡੇ ਕੋਲ ਸ਼ੁਰੂ ਹੈਗੀ ਆ।
ਹੂੰ ਤੀਹ ਹਜ਼ਾਰ ਨਾ ਚੌਂਤੀ ਹਜ਼ਾਰ ਨਾ ਪੈਂਤੀ ਹਜ਼ਾਰ, ਸਾਡੇ ਕੋਲ ਆ ਜਾਓ, ਪੈਂਤੀ ਹਜ਼ਾਰ ਵਾਲਾ ਕੋਟ ਪੈਂਟ ਪੰਜ ਹਜ਼ਾਰ ਚ। ਫਰਕ ਦੇਖੋ ਕਿੰਨਾ ਵੱਡਾ ਤੁਹਾਨੂੰ ਅਸੀਂ ਦੇ ਰਹੇ ਹਾਂ।
ਕੁੜਤੇ
ਦੇਖੋ, ਤੁਸੀਂ ਡਿਜ਼ਾਈਨਰ ਕੁੜਤੇ ਪਜਾਮੇ ਲੈਣੇ ਆ, ਤੁਸੀਂ ਪਾਰਟੀ ਤੇ ਜਾਣਾ, ਤੁਸੀਂ ਜਾਗੋ ਦੇ ਲਈ ਬਣਾਉਣਾ, ਇੱਥੇ ਦੇਖੋ ਤੁਹਾਡੀ ਮਨਪਸੰਦ ਦੇ ਕੁੜਤੇ ਪਜਾਮੇ ਇੱਥੋਂ ਮਿਲ ਜਾਂਦੇ ਆ। ਤੁਸੀਂ ਕੁੜਤੇ ਪਜਾਮੇ ਦੇ ਉੱਤੇ ਪਾਉਣ ਲਈ ਆ ਤੁਸੀਂ ਚੈੱਕ ਕਰ ਲਓ ਵੀ ਬਾਸਕਟ ਲੈਣੀਆਂ ਹੈਗੀਆਂ, ਬਾਸਕਟਾਂ ਦੇ ਵਿੱਚ ਵੀ ਸਾਡੇ ਕੋਲ ਬਹੁਤ ਸੋਹਣੇ ਸੋਹਣੇ ਡਿਜ਼ਾਈਨ ਤੁਹਾਨੂੰ ਮਿਲ ਜਾਣੇ ਆ। ਆ ਹੁਣ ਤੁਸੀਂ ਚੈੱਕ ਕਰ ਲਓ, ਜਿਹੜਾ ਕੋਈ ਕਹਿੰਦਾ ਵੀ ਸਾਨੂੰ ਦਿੱਲੀ ਬੰਬੇ ਵਾਲੇ ਡਿਜ਼ਾਈਨ ਚਾਹੀਦੇ, ਦੇਖੋ ਤਾਂ ਸਹੀ, ਸੇਮ ਜੋ ਕੈਟਲੌਗ ਦੇ ਵਿੱਚ ਹੈਗਾ ਤੁਹਾਨੂੰ ਇਹ ਚੀਜ਼ਾਂ ਦੇ ਰਹੀਆਂ। ਚਿਹਰਾ ਜੀ ਇਸ ਗੱਲ ਦਾ, ਸਾਡੇ ਰੇਟ ਜਿੰਨੇ ਦੀ ਦਰਜੀ ਸਾਨੂੰ ਸਿਲਾਈ ਕਰਕੇ ਦਿੰਦਾ, ਅਸੀਂ ਸਿਲਾਈ ਨਾਲੋਂ ਵੀ ਸਸਤਾ ਸੀ ਕੇ ਵੀ ਦੇ ਰਹੇ ਹਾਂ, ਕੱਪੜਾ ਵੀ ਦੇ ਰਹੇ ਹਾਂ। ਅੱਜ ਕੱਲ੍ਹ ਬੜਾ ਟ੍ਰੈਂਡਿੰਗ ਦੇ ਵਿੱਚ ਆ ਹਸਬੈਂਡ ਵਾਈਫ, ਆ ਦੇਖੋ ਕਪਲ ਦੀ ਮੈਚਿੰਗ ਇੱਥੇ ਇਦਾਂ ਵੀ ਡਿਜ਼ਾਈਨ ਬਣਾ ਕੇ ਆਪਾਂ ਦੇ ਰਹੇ ਹਾਂ।
ਦੇਖੋ, ਰਾਇਲ ਕਲਾਸ ਚੀਜ਼ਾਂ ਵੀ ਆ ਸਾਡੇ ਕੋਲ, ਲਗਜ਼ਰੀ ਚੀਜ਼ਾਂ ਵੀ ਆ। ਦੇਖੋ, ਵਿਆਹ ਸ਼ਾਦੀ ਤੁਹਾਡੇ ਘਰ ਆ ਗਿਆ ਜਾਂ ਵਿਆਹ ਸ਼ਾਦੀ ਤੁਹਾਡੇ ਘਰ ਆ ਰਿਹਾ ਤੇ ਤੁਸੀਂ ਬਾਘੇ ਪੁਰਾਣੇ ਆ ਜਾਓ, ਜਿੱਥੇ ਪੂਰੀ ਦੀ ਪੂਰੀ ਤੁਹਾਡੀ ਵੈਡਿੰਗ ਦੀ ਥੀਮ ਅਸੀਂ ਪੂਰੀ ਪ੍ਰੋਫੈਸ਼ਨਲ ਸੇਲਸਮੈਨ ਆ ਸਾਡੇ ਕੋਲੇ। ਸਾਡੇ ਕੋਲੇ ਦੇਸੀ ਜੇ ਸੇਲਸਮੈਨ ਨਹੀਂ ਜੇ ਸਾਡੇ ਰੇਟ ਘੱਟ ਆ, ਬਹੁਤ ਹਾਈ ਕਲਾਸ ਸੇਲਸਮੈਨ ਆ।
ਅੱਛੀ ਕੁਆਲਿਟੀ ਦਾ ਕੱਪੜਾ ਦਿਖਾਣਗੇ, ਪ੍ਰੋਪਰ ਥੀਮ ਬਣਾ ਕੇ ਦੇਣਗੇ। ਚਾਹੇ ਲੜਕੀ ਦੀ ਮੈਰਿਜ ਵੀ ਹੈ, ਉਹਦੇ ਵਾਸਤੇ ਵੀ ਤੁਸੀਂ ਵੈਡਿੰਗ ਕੱਪੜਾ ਲੈਣਾ, ਦਾਜਵਰੀ ਲੈਣੀ ਹੈ, ਲਹਿੰਗੇ, ਸ਼ਰਾਰੇ, ਗਰਾਰੇ, ਉਹ ਵੀ ਇੱਥੋਂ ਮਿਲ ਜਾਣੇ ਆ। ਮਤਲਬ ਟੋਟਲੀ ਪੈਕੇਜ ਹੈ, ਤੁਸੀਂ ਵੈਡਿੰਗ ਪੈਕੇਜ ਅਸੀਂ ਦੇ ਦਾਂਗੇ ਤੁਹਾਨੂੰ, ਜਿਹਦੇ ਬਹੁਤ ਹੀ ਘੱਟ ਪੈਸਿਆਂ ਦੇ ਵਿੱਚ ਸਾਰਾ ਪਰਿਵਾਰ ਤੁਸੀਂ ਸ਼ਾਪਿੰਗ ਕਰਕੇ ਲਿਜਾ ਸਕਦੇ ਹੋ।
ਛੇਤੀ ਆ ਜਾਓ, ਨੰਬਰ ਤੁਹਾਡੀ ਸਕਰੀਨ ਤੇ ਆ, ਤੁਸੀਂ ਕੋਈ ਜਾਣਕਾਰੀ ਲੈਣੀ ਹੈ, ਕੋਈ ਗੱਲ ਕਰਨੀ ਤੇ ਫੋਨ ਕਰ ਸਕਦੇ ਆ। ਕੈਮਰਾਮੈਨ ਪ੍ਰਵੀਨ ਬੋਬੀ ਦੇ ਨਾਲ ਹਰਦੀਪ ਸਿੰਘ ਤੱਗੜ, Saanjh Tv, Bagha Purana.